ਕਰੀਏ Matt Gaetz, ਜਿਨ੍ਹਾਂ ਨੂੰ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਹੁਣਾਂ ਨੇ ਅਟਾਰਨੀ ਜਨਰਲ ਦੇ ਲਈ ਪਹਿਲੋਂ ਨੋਮੀਨੇਟ ਕੀਤਾ ਸੀ, ਫਿਰ ਉਸਨੇ ਆਪਣਾ ਨਾਮ ਵਾਪਸ ਲੈ ਲਿਆ ਸੀ। ਉਸ ਦੀ ਜਿਹੜੀ ਐਥਿਕਸ ਜਿਹੜੀ ਪ੍ਰੋਬੇਸ਼ਨ ਚੱਲ ਰਹੀ ਸੀ, ਐਥਿਕ ਪ੍ਰੋਬ ਸੌਰੀ, ਜਿਹੜੀ ਉਹ ਚੱਲ ਰਹੀ ਸੀ, ਹਾਊਸ ਦੇ ਹਾਊਸ ਦੇ ਜਿਹੜੇ ਐਥਿਕਸ ਪੈਨਲ ਆ, ਉਹਨਾਂ ਨੇ ਕਹਿੰਦੇ ਚੁੱਪ ਚਪੀਤੇ ਵੋਟ ਕੀਤੀ ਆ ਵੀ Matt Gaetz ਦੀ ਰਿਪੋਰਟ ਆ ਉਸ ਨੂੰ ਜਨਤਕ ਕੀਤਾ ਜਾਊਗਾ। ਲਾਅ ਮੇਕਰਸ ਜਿਨ੍ਹਾਂ ਨੇ ਇਸ ਪੂਰੇ ਕੇਸ ਦੀ ਸੁਣਵਾਈ ਅ, ਕੀਤੀ ਸੀ, Matt Gaetz ਦੇ ਕਿਸ ਤਰੀਕੇ ਦੇ ਨਾਲ ਉਹਨੇ ਕੰਮ ਕੀਤਾ ਆ, ਕਿਉਂਕਿ ਉਸ ਦੇ ਉੱਤੇ ਸੈਕਸ਼ੂਅਲ ਐਲੀਗੇਸ਼ਨਸ ਲੱਗੇ ਆ, ਅ, ਅ, ਕਈ ਜਿਹੜੀਆਂ ਹਾਊਸ ਦੀਆਂ ਐਥਿਕਸ ਦੀ ਉਲੰਘਣਾਵਾਂ ਦੀ ਜਿਹੜੀ ਚਰਚਾ ਉਸ ਉੱਤੇ ਚੱਲਦੀ ਰਹੀ ਆ। ਆਲਰੇਡੀ ਉਹ ਅਸਤੀਫਾ ਦੇ ਚੁੱਕਾ ਹੈ ਵੈਸੇ ਅ, ਜਦੋਂ ਤੋਂ ਉਸ ਨੂੰ ਨੋਮੀਨੇਟ ਕੀਤਾ ਸੀ। ਅ, ਦੋ ਵਾਰੀ ਪਹਿਲਾਂ ਜਦੋਂ ਵੋਟ ਹੋਈ ਸੀ ਤਾਂ ਐਥਿਕਸ ਕਮੇਟੀ ਨੇ ਰਿਪੋਰਟ ਆ ਉਸ ਨੂੰ ਜਨਤਕ ਕਰਨ ਤੋਂ ਅ, ਜਿਹੜੀ ਨਾ ਕਰ ਦਿੱਤੀ ਸੀਗੀ। ਪੈਨਲ ਦੀ ਵੋਟ ਦੇ ਬਾਰੇ ਪਹਿਲਾਂ C N N ਨੇ ਕਹਿੰਦੇ ਰਿਪੋਰਟ ਕੀਤਾ ਸੀ, ਕਹਿੰਦੇ ਵੀ ਹਾਊਸ ਦੇ ਮੈਂਬਰਸ ਫਾਈਨਲੀ ਕਾਂਗਰਸ ਦੇ ਵਿੱਚ ਇਸ ਦੇ ਉੱਤੇ ਵੋਟ ਪਾ ਕੇ ਆ ਜਿਹੜੇ ਉਹ ਕਰਨਗੇ। ਸੋ ਕਹਿੰਦੇ ਵੀ ਵਾਸ਼ਿੰਗਟਨ ਤੋਂ ਆਪਣੀਆਂ ਡਿਸਟ੍ਰਿਕਟਸ ਦੇ ਵਿੱਚ ਜਾਣ ਤੋਂ ਪਹਿਲਾਂ ਉਹਨਾਂ ਨੇ ਇਹ ਵੋਟ ਕਰ ਦਿੱਤੀ। ਕਹਿੰਦੇ ਵੀ ਇਹ ਇਹਨਾਂ ਦਾ ਟਰਨ ਅਰਾਊਂਡ ਜਿਹੜਾ ਉਹ ਹੋਇਆ ਆ। ਪਹਿਲਾਂ ਜਿੱਦਾਂ ਦੱਸਿਆ ਸੀਗਾ ਵੀ ਰਿਪੋਰਟ ਰਿਲੀਜ਼ ਕਰਨ ਤੋਂ ਇਹਨਾਂ ਨੇ ਇਨਕਾਰ ਕਰ ਦਿੱਤਾ ਸੀ। ਦੋ ਹਫ਼ਤਿਆਂ ਦੇ ਵਿੱਚ ਹਾਊਸ ਰਿਪਬਲਿਕਨਸ ਇਕੱਠੇ ਹੋਏ ਸੀਗੇ। ਅ, ਜਿਹੜੇ ਡੈਮੋਕ੍ਰੇਟ ਪਾਰਟੀ ਵਾਲੇ ਚਾਹੁੰਦੇ ਸੀਗੇ ਵੀ ਇਸ ਰਿਪੋਰਟ ਨੂੰ ਰਿਲੀਜ਼ ਕਰਨ ਦੇ ਲਈ, ਉਹ ਉਸ ਟਾਈਮ ਦੇ ਉੱਤੇ ਰੋਕਣ ਚ ਕਾਮਯਾਬ ਰਹੇ, ਪਰ ਇਵੈਂਚੁਅਲੀ ਐਥਿਕਸ ਕਮੇਟੀ ਨੇ ਹੋਰ ਜ਼ਿਆਦਾ ਇਸ ਦੇ ਉੱਤੇ ਵਿਚਾਰ ਤੋਂ ਬਾਅਦ ਚ ਇਸ ਨੂੰ ਮਨਜ਼ੂਰੀ ਜਿਹੜੀ ਉਹ ਦੇ ਦਿੱਤੀ ਆ। ਦੋ ਹਜ਼ਾਰ ਇੱਕੀ ਤੋਂ ਐਥਿਕਸ ਕਮੇਟੀ ਦੇ ਦੁਆਰਾ Matt Gaetz ਦੀ ਇਨਵੈਸਟੀਗੇਸ਼ਨ ਜਾਂਚ ਜਿਹੜੀ ਆ ਅ, ਚੱਲ ਰਹੀ ਹੈ। Sexual misconduct, illicit drug use, inappropriate images ਤੇ ਵੀਡੀਓਜ਼ ਜਿਹੜੀਆਂ ਸ਼ੇਅਰ ਕਰਨੀਆਂ ਹਾਊਸ ਫਲੋਰ ਦੇ ਉੱਤੇ, ਸਟੇਟ ਦੇ ਆਇਡੈਂਟੀਫਿਕੇਸ਼ਨ ਰੈਕੋਰਡਸ ਨੂੰ ਮਿਸਯੂਜ਼ ਕਰਨਾ, ਕੈਂਪੇਨ ਫੰਡਸ ਨੂੰ ਆਪਣੇ ਪਰਸਨਲ ਯੂਜ਼ ਦੇ ਲਈ, ਗਿਫਟਸ ਦੇ ਲਈ ਜਿਹੜਾ ਉਹ ਵਰਤਣਾ, ਇਹ ਸਾਰੇ ਚਾਰਜੇਸ ਇਹਨਾਂ ਉੱਤੇ ਲਾਏ ਆ। Matt Gaetz ਨੇ ਸਾਰੇ ਜਿਹੜੇ ਚਾਰਜੇਸ ਆ ਉਹਨਾਂ ਨੂੰ ਰੱਦ ਕੀਤਾ ਹੈਗਾ ਆ, ਪਰ ਹੁਣ ਇਵੈਂਚੁਅਲੀ ਇਹਨਾਂ ਨੇ ਅ, ਇਸ ਰਿਪੋਰਟ ਨੂੰ ਜਨਤਕ ਕਰਨ ਦੇ ਲਈ ਜਿਹੜੀ ਉਹ ਹਾਮੀ ਭਰ ਦਿੱਤੀ ਆ। ਅ, ਅ, ਨੌਜਵਾਨ ਸੀ, ਬਹੁਤ ਛੋਟੀ ਉਮਰੇ ਇਹ ਕਾਂਗਰਸਮੈਨ ਬਣਿਆ ਸੀਗਾ, ਪਰ ਉਸ ਦੇ ਨਾਲ ਨਾਲ ਇਹ ਵਿਵਾਦਾਂ ਦੇ ਵਿੱਚ ਵੀ ਜਿਹੜਾ ਉਹ ਘਿਰਿਆ ਰਿਹਾ। ਕੈਵਿਨ ਮਕਾਰਥੀ ਨੂੰ ਅ, ਅਹੁਦੇ ਤੋਂ ਲਾਹੁਣ ਦੇ ਵਿੱਚ ਇਹਦੀ ਸਰਗਰਮ ਭੂਮਿਕਾ ਸੀਗੀ, ਹਾਊਸ ਦੇ ਅ, ਜਿਹੜੇ ਸਪੀਕਰ ਸੀਗੇ ਬੇਕਰਸਫੀਲਡ ਤੋਂ। ਸੋ ਹੁਣ ਉਹਨਾਂ ਦੇ ਉਲਟ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਐਥਿਕਸ ਕਮੇਟੀ ਦੀ, ਉਹਦੀ ਰਿਪੋਰਟ ਹੁਣ ਜਨਤਕ ਕੀਤੀ ਜਾ ਰਹੀ ਹੈ।
ਜੀ।
ਅਗਲੀ ਖਬਰ ਵੱਲ ਚੱਲੀਏ ਜੋ ਟਿਕਟੌਕ ਨੂੰ ਲੈ ਕੇ ਆ। ਟਿਕਟੌਕ ਦੇ ਸੰਬੰਧ ਦੇ ਵਿੱਚ ਹੁਣ ਅੱਜ ਸੁਪਰੀਮ ਕੋਰਟ ਨੇ ਕਿਹਾ ਵੀ ਉਹ ਆਰਗੂਮੈਂਟਸ ਸੁਣਨਗੇ ਜਨਵਰੀ ਦਸ ਨੂੰ। ਟਿਕਟੌਕ ਨੂੰ ਲਾਸਟ ਡੇਟ ਜਨਵਰੀ ਉੱਨੀ ਦਿੱਤੀ ਗਈ ਹੈਗੀ ਆ। ਉਹ ਤੋਂ ਪਹਿਲਾਂ ਪਹਿਲਾਂ ਜਾਂ ਤਾਂ ਉਹ ਉਹਨਾਂ ਨੂੰ ਵੇਚਣਾ ਪਊਗਾ ਕਿਸੇ ਅਮਰੀਕਨ ਕੰਪਨੀ ਨੂੰ, ਜਾਂ ਫਿਰ ਉਹ ਸ਼ਟ ਡਾਊਨ ਹੋਊਗੀ। ਇਸ ਟਾਈਮ ਇੱਕ ਸੌ ਸੱਤਰ ਮਿਲੀਅਨ ਤੋਂ ਵੱਧ ਯੂਜ਼ਰਸ ਆ ਅਮਰੀਕਾ ਦੇ ਵਿੱਚ ਟਿਕਟੌਕ ਦੇ ਉੱਤੇ। ਸੁਪਰੀਮ ਕੋਰਟ ਨੇ ਅੱਜ ਸਵੇਰੇ ਕਿਹਾ ਆ ਵੀ ਉਹ ਫੈਡਰਲ ਲਾ।